ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜੋ ਘਟਨਾ ਪੰਜਾਬ ਵਾਪਰੀ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਜਿਹੜੇ ਅੰਕ ਨੇ, ਉਹਨਾਂ ਨੂੰ ਅਲੱਗਾ ਅਲੱਗਾ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਦੀ ਉਹਨਾਂ ਨੂੰ ਫਾੜ ਕੇ ਸੜਕਾਂ ਦੇ ਵਿੱਚ ਜਿਵੇਂ ਖਿਲਾਰਿਆ ਗਿਆ ਏ, ਇਹ ਬਹੁਤ ਹੀ ਇੱਕ ਮੰਦਭਾਗੀ ਘਟਨਾ ਏ। ਚਾਹੀਦਾ ਤੇ ਇਹ ਸੀ ਕਿ ਸਮੇਂ ਦੀਆਂ ਸਰਕਾਰਾਂ ਨੂੰ ਕਿ ਉਹਨਾਂ ਲੋਕਾਂ ਦੇ ਉੱਤੇ ਐਕਸ਼ਨ ਲਿਆ ਜਾਂਦਾ ਜਿਨ੍ਹਾਂ ਨੇ ਇਹੋ ਜਿਹਾ ਕਾਰਾ ਕੀਤਾ ਸੀਗਾ, ਪਰ ਸਾਡਾ ਹਾਲ ਇੱਕ ਐਸਾ ਬਣ ਚੁੱਕਿਆ ਏ ਕਿ ਅਸੀਂ ਉਹਨਾਂ ਲੋਕਾਂ ਦੇ ਉੱਤੇ ਤੇ ਕੀ ਐਕਸ਼ਨ ਲੈਣਾ ਏ ਜਿਨ੍ਹਾਂ ਨੇ ਇਹ ਗਲਤ ਕੰਮ ਕੀਤਾ ਏ। ਸਗੋਂ ਜਿਹੜੇ ਉੱਥੇ ਸਾਡੇ ਵੀਰ, ਸਾਡੀਆਂ ਮਾਤਾਵਾਂ, ਸਾਡੇ ਭੈਣ ਭਰਾ ਜੋ ਵੀ ਉੱਥੇ ਧਰਨਾ ਲਾ ਕੇ ਬੈਠੇ ਸਨ ਕਿ ਉਹਨਾਂ ਲੋਕਾਂ ਨੂੰ ਪਕੜਿਆ ਜਾਵੇ ਜਿਨ੍ਹਾਂ ਨੇ ਇਹੋ ਜਿਹਾ ਕਾਰਾ ਕੀਤਾ ਏ, ਸਗੋਂ ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤੀ ਜਾਂਦੀ ਹੈ, ਸਗੋਂ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਸਗੋਂ ਉਹਨਾਂ ਨੂੰ ਤੰਗ ਕੀਤਾ ਜਾਂਦਾ ਏ। ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਤਾਂ ਕਈ ਵਾਰੀ ਸੋਚਦਾ ਹੁੰਦਾ, ਇੱਕ ਅਬਦਾਲੀ ਸੀਗਾ ਜਿਹਨੇ ਦਰਬਾਰ ਸਾਹਿਬ ਨੂੰ ਢਾਇਆ ਸੀਗਾ, ਉਹਨੇ ਤੇ ਦਰਬਾਰ ਸਾਹਿਬ ਦੀ ਬਿਲਡਿੰਗ ਨੂੰ ਢਾਇਆ ਸੀਗਾ। ਇੱਕ ਅੱਜ ਦੇ ਅਕਾਲੀ ਨੇ, ਇਹ ਵੀ ਹਰਮੰਦਰ ਨੂੰ ਢਾਹ ਰਹੇ ਨੇ, ਪਰ ਕਿਹੜੇ ਹਰਮੰਦਰ? ਜਿਹੜੇ ਹਰਮੰਦਰ ਉਸ ਅਕਾਲ ਪੁਰਖ ਦੇ ਨੇ, ਭਾਵੇਂ ਸਰੀਰ। ਬਾਣੀ ਦੇ ਅੰਦਰ ਆਖਿਆ ਨਾ, ਹਰਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ, ਮਨਮੁਖ ਮੂਲ ਨਾ ਜਾਣਨੀ, ਮਾਨਸ ਹਰਮੰਦਰ ਨਾ ਹੋਏ। ਹੈਗਾ ਤੇ ਇਹ ਸਾਡਾ ਸਰੀਰ ਵੀ ਹਰਮੰਦਰ ਹੈ, ਪਰ ਮਨਮੁਖ ਬੰਦੇ ਨੇ ਜਿਹੜੇ ਉਹ ਇਸ ਗੱਲ ਨੂੰ ਨਹੀਂ ਜਾਣਦੇ ਕਿ ਇਹ ਸਰੀਰ ਹਰਮੰਦਰ ਹੈ ਤੇ ਅਕਾਲ ਪੁਰਖ ਇਹਦੇ ਵਿੱਚ ਵੀ ਰਹਿੰਦਾ ਏ। ਵੇਖੋ, ਸਿੱਖੀ ਦਾ ਤੇ ਇਹ ਸਿਧਾਂਤ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਿੱਖੀ ਦਾ ਸਿਧਾਂਤ ਹੈ ਸਰਬੱਤ ਦੇ ਭਲੇ ਦਾ। ਸਿੱਖੀ ਜਿਹੜੀ ਹੈ ਉਹ ਹਮੇਸ਼ਾ ਸਰਬੱਤ ਦਾ ਭਲਾ ਮੰਗਦੀ ਹੈ। ਸਿੱਖ ਜਿਹੜਾ ਹੈ ਉਹ ਵੀ ਸਰਬੱਤ ਦਾ ਭਲਾ ਮੰਗਦਾ ਹੈ। ਸਿੱਖ ਨੇ ਕਦੀ ਕਿਸੇ ਦੇ ਉੱਤੇ ਜ਼ੁਲਮ ਕੀਤਾ ਹੀ ਨਹੀਂ, ਤੇ ਜਿਹੜਾ ਜ਼ੁਲਮ ਕਰੇ ਉਹਨੂੰ ਸਿੱਖ ਕਹਿੰਦੇ ਹੀ ਨਹੀਂ। ਤੁਸੀਂ ਭਾਵੇਂ ਇਤਿਹਾਸ ਨੂੰ ਪੜ੍ਹ ਲਓ, ਜਿੰਨੀਆਂ ਵੀ ਜੰਗਾਂ ਭਾਵੇਂ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਹੋਈਆਂ, ਭਾਵੇਂ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ ਹੋਈਆਂ, ਇੱਕ ਵੀ ਜੰਗ ਦੀ ਸ਼ੁਰੂਆਤ ਗੁਰੂ ਪਾਤਸ਼ਾਹ ਨੇ ਆਪ ਨਹੀਂ ਕੀਤੀ। ਦੁਸ਼ਮਣ ਚੜ੍ਹ ਕੇ ਆਉਂਦਾ ਸੀਗਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕੇਵਲ ਉਸ ਗੱਲ ਦਾ ਜਵਾਬ ਦਿੱਤਾ ਹੈ, ਆਪ ਨਹੀਂ ਜੰਗ ਕੀਤੀ। ਪਰ ਉਹਨਾਂ ਲੋਕਾਂ ਦੀ ਜਿਹੜੀ ਵਿਚਾਰਧਾਰਾ ਸੀ ਨਾ, ਜਿਹੜੀ ਗੱਲ ਤੋਂ ਉਹ ਸੜ ਕੇ ਬਾਰ-ਬਾਰ ਗੁਰੂ ਪਾਤਸ਼ਾਹ ਦੇ ਉੱਤੇ ਹਮਲੇ ਕਰਿਆ ਕਰਦੇ ਸੀ, ਉਹ ਇੱਕੋ ਕਾਰਨ ਸੀ ਕਿ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਿਧਾਂਤ ਜਿਹੜਾ ਸੀ ਉਹ ਚੰਗਾ ਨਹੀਂ ਸੀ ਲੱਗਦਾ, ਤਾਂ ਉਹ ਬਾਰ-ਬਾਰ ਹਮਲੇ ਕਰਦੇ ਸੀ। ਜਦੋਂ ਬਾਣੀ ਦੇ ਵਿੱਚੋਂ ਐਸੀਆਂ ਕ੍ਰਾਂਤੀਕਾਰੀ ਵਿਚਾਰਾਂ ਜਿਹੜੀਆਂ ਉਹਨਾਂ ਲੋਕਾਂ ਦੇ ਸਾਹਮਣੇ ਆਉਂਦੀਆਂ ਸੀ ਤੇ ਇੱਕ ਵਾਰੀ ਉਹ ਖਿੱਝ ਜਾਂਦੇ ਸੀ। ਜਦੋਂ ਪਾਤਸ਼ਾਹ ਬਾਣੀ ਸਮਝਾਉਂਦੇ ਨੇ, ਭੈਰੋ ਭੂਤ ਸ਼ੀਤਲਾ ਧਾਵੈ, ਖਰ ਬਾਹਨ ਉਛਾਰ ਉਡਾਵੈ, ਹਉ ਤੋ ਏਕ ਰਮਈਆ ਲੈਹੋਂ, ਆਨ ਦੇਵ ਬਦਲਾਵਨ ਦੇਹੋਂ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚੜੇ ਡੌਰੂ ਡਮਕਾਵੈ। ਜਦੋਂ ਇਹ ਵਿਚਾਰਾਂ ਉਹਨਾਂ ਦੇ ਸਾਹਮਣੇ ਆਉਂਦੀਆਂ ਸੀ, ਉਹ ਖਿਝਿਆ ਕਰਦੇ ਸੀ, ਤਾਂ ਉਹ ਗੁਰੂ ਪਾਤਸ਼ਾਹ ਦੇ ਉੱਤੇ ਇਹ ਹਮਲੇ ਜਿਹੜੇ ਸੀ ਉਹ ਕਰਿਆ ਕਰਦੇ ਸੀ। ਤੇ ਵੇਖੋ, ਅੱਜ ਵੀ ਤੁਹਾਨੂੰ ਕੀ ਲੱਗਦਾ ਕਿ ਉਹ ਪਹਾੜੀ ਰਾਜੇ ਮਰ ਗਏ? ਤੁਹਾਨੂੰ ਕੀ ਲੱਗਦਾ ਔਰੰਗਜ਼ੇਬ ਮਰ ਗਿਆ? ਤੁਹਾਨੂੰ ਕੀ ਲੱਗਦਾ ਕਾਜ਼ੀ ਅਬਦੁਲ ਵਹਾਬ ਅਲੀ ਵੋਹਰਾ ਜਿਹੜਾ ਸੀਗਾ ਉਹ ਮਰ ਗਿਆ? ਤੁਹਾਨੂੰ ਕੀ ਲੱਗਦਾ ਜ਼ਕਰੀਆ ਖਾਨ ਮਰ ਗਿਆ? ਤੁਹਾਨੂੰ ਕੀ ਲੱਗਦਾ ਬਾਬਰ ਮਰ ਗਿਆ? ਤੁਹਾਨੂੰ ਕੀ ਲੱਗਦਾ ਜਹਾਂਗੀਰ ਮਰ ਗਿਆ? ਉਹ ਸਾਰੇ ਦੇ ਸਾਰੇ ਜਾਣੇ ਨੇ ਜਿਹੜੇ ਉਹ ਹਜੇ ਵੀ ਜਿਉਂਦੇ ਨੇ, ਹਜੇ ਵੀ ਜਿਉਂਦੇ ਨੇ, ਉਹ ਮਰੇ ਨਹੀਂ। ਸਿੱਖਾ, ਅੱਖਾਂ ਖੋਲ ਕੇ ਧਿਆਨ ਨਾਲ ਵੇਖ, ਉਹਨਾਂ ਸਾਰਿਆਂ ਨੇ ਆਪਣੇ ਸਿਰਾਂ ਦੇ ਉੱਤੇ ਅੱਜ ਪੱਗਾਂ ਬੰਨੀਆਂ ਹੋਈਆਂ ਈ। ਹੋ ਸਕਦਾ ਆਪਣੇ ਹੱਥਾਂ ਦੇ ਵਿੱਚ ਤਿੰਨ ਤਿੰਨ ਫੁੱਟੀਆਂ ਕਿਰਪਾਨਾਂ ਲੈ ਕੇ ਵੀ ਘੁੰਮਦੇ ਹੋਣ। ਉਹ ਸਾਰੇ ਲੋਕ, ਉਹ ਜ਼ਾਲਮ ਲੋਕ ਨੇ ਜਿਹੜੇ, ਉਹ ਅੱਜ ਵੀ ਜੀਂਦੇ ਨੇ। ਔਰੰਗਜ਼ੇਬ ਅੱਜ ਵੀ ਪੰਜਾਬ ਦੀ ਧਰਤੀ ਦੇ ਉੱਤੇ ਆਪਣਾ ਰਾਜ ਜਮਾ ਕੇ ਬੈਠਾ ਹੋਇਆ। ਕਾਜ਼ੀ ਅਬਦੁਲ ਵਹਾਬ ਅਲੀ ਵੋਹਰਾ ਜਿਹੜਾ ਅਕਾਲ ਤਖਤ ਦੇ ਉੱਤੇ ਅੱਜ ਕਬਜ਼ਾ ਕਰਕੇ ਬਹਿ ਗਿਆ ਏ, ਉੱਥੋਂ ਦੀ ਜਿੱਦਾਂ ਦਾ ਫਤਵਾ ਸੁਣਾਉਣਾ ਏ ਉਹ ਸੁਣਾਈ ਜਾਂਦਾ ਏ। ਤੇ ਸਾਨੂੰ ਸੋਚਣਾ ਪਏਗਾ, ਉਹ ਲੋਕ ਮਰੇ ਨਹੀਂ, ਉਹ ਲੋਕ ਅੱਜ ਵੀ ਜਿਉਂਦੇ ਨੇ, ਅੱਜ ਵੀ ਜਿਉਂਦੇ ਨੇ। ਸਿੱਖਾ, ਅੱਜ ਤੈਨੂੰ ਪਛਾਣਨ ਦੀ ਲੋੜ ਹੈ, ਪਛਾਣ ਲੈ ਇਹਨਾਂ ਲੋਕਾਂ ਨੂੰ। ਜੇ ਅੱਜ ਨਾ ਨਾ ਪਛਾਣਿਆ, ਬਹੁਤ ਦੇਰ ਹੋ ਜਾਏਗੀ। ਅੱਜ ਉਹਨਾਂ ਪ੍ਰਚਾਰਕਾਂ ਨੂੰ ਵੀ ਪਛਾਣਨ ਦੀ ਲੋੜ ਹੈ ਜਿਹੜੇ ਟੀਵੀ ਦੇ ਉੱਤੇ ਬਹਿ ਕੇ ਕਥਾ ਤੇ ਬਹੁਤ ਸੋਹਣੀ ਸੁਣਾ ਜਾਂਦੇ ਨੇ ਸਾਨੂੰ, ਬੜੀਆਂ ਨਾਮ ਸਿਮਰਨ ਦੀਆਂ ਗੱਲਾਂ ਤੇ ਭੋਰੇ ਦੇ ਵਿੱਚ ਬੈਠ ਕੇ ਜਪ ਤਪ ਕਰਨ ਦੀਆਂ ਗੱਲਾਂ ਜਿਹੜੀਆਂ ਕਰਦੇ ਨੇ, ਜਿਹੜੇ ਬੜੇ ਇਹ ਕਹਿੰਦੇ ਨੇ ਵੀ ਸਾਡੇ ਮਹਾਂਪੁਰਖਾਂ ਨੇ ਇੰਨਾ ਨਾਮ ਜਪਿਆ, ਇਹ ਕੀਤਾ, ਉਹ ਕੀਤਾ, ਜਿਹੜੇ ਬੜੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੀਆਂ ਗੱਲਾਂ ਕਰਦੇ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਸੈਰ ਕਰਾਉਣ ਦੀਆਂ ਗੱਲਾਂ ਕਰਦੇ ਨੇ, ਜਿਹੜੇ ਕਈ ਕਈ ਵਾਰ ਗੁਰੂ ਗ੍ਰੰਥ ਸਾਹਿਬ ਦੇ ਰੁਮਾਲੇ ਬਦਲਣ ਦੀਆਂ ਗੱਲਾਂ ਕਰਦੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਰੋਟੀਆਂ ਖਵਾਉਂਦੇ ਨੇ, ਕਹਿੰਦੇ ਅਸੀਂ ਬੜਾ ਸਤਿਕਾਰ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦਾ, ਉਹ ਅੱਜ ਕਿੱਥੇ ਗਏ? ਕਿਸੇ ਦਾ ਬਿਆਨ ਨਹੀਂ ਆਇਆ, ਕਿਸੇ ਦਾ ਬਿਆਨ ਨਹੀਂ ਆਇਆ। ਉਹ ਅੱਜ ਕਿੱਥੇ ਗਏ? ਮੈਨੂੰ ਲੱਗਦਾ ਸ਼ਾਇਦ ਭੋਰੇ ਦੇ ਵਿੱਚ ਬਹਿ ਕੇ ਸ਼ਾਇਦ ਤਪ ਕਰ ਰਹੇ ਹੋਣਗੇ, ਸੋਚਦੇ ਹੋਣੇ ਆ ਕਿ ਸ਼ਾਇਦ ਤਪ ਕੀਤਿਆਂ ਸ਼ਾਇਦ ਕੌਮ ਦਾ ਕੁਝ ਭਲਾ ਹੋ ਜਾਊਗਾ। ਪਰ ਭਲੇ ਉਹ ਇਦਾਂ ਤਪ ਕੀਤਿਆਂ ਕੌਮ ਦੇ ਭਲੇ ਨਹੀਂ ਹੁੰਦੇ, ਤਪ ਕੀਤਿਆਂ ਕੌਮ ਦੇ ਭਲੇ ਨਹੀਂ ਹੁੰਦੇ। ਹੋਰ ਕੁਝ ਨਹੀਂ ਸੀ, ਘੱਟੋ ਘੱਟ ਇੱਕ ਬਿਆਨ ਹੀ ਦੇ ਦਿੰਦੇ, ਉਹ ਬਿਆਨ ਵੀ ਨਹੀਂ ਦਿੱਤਾ ਗਿਆ ਇਹਨਾਂ ਲੋਕਾਂ ਦੇ ਕੋਲੋਂ। ਇਹ ਤੇ ਹਾਲਾਤ ਨੇ ਨਾ, ਕੀ ਕਹੀਏ, ਅਕਾਲੀ ਕਹੀਏ ਕਿ ਅਬਦਾਲੀ ਕਹੀਏ ਅੱਜ ਦੀਆਂ ਸਰਕਾਰਾਂ ਨੂੰ? ਮੈਨੂੰ ਨਹੀਂ ਲੱਗਦਾ ਕਿ ਇਹ ਅਕਾਲੀ ਨੇ, ਕਿਉਂਕਿ ਅਕਾਲੀ ਤਾਂ ਉਹ ਹੁੰਦਾ ਏ ਜਿਹੜਾ ਅਕਾਲ ਪੁਰਖ ਦੇ ਹੁਕਮ ਦੇ ਮੁਤਾਬਕ ਤੁਰਦਾ ਹੋਵੇ। ਭਾਈ ਕਾਹਨ ਸਿੰਘ ਨਾਭਾ ਨੇ ਇਹੀ ਗੱਲ ਤੇ ਆਖੀ ਸੀ ਨਾ, ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਇਹ ਅਕਾਲੀ ਦੀ ਪਰਿਭਾਸ਼ਾ ਦਿੱਤੀ ਸੀ। ਅਕਾਲੀ ਹੁੰਦਾ ਕੌਣ ਹੈ? ਜਿਹਦੇ ਅੰਦਰ ਸਵਾਰਥ ਨਹੀਂ ਹੁੰਦਾ, ਉਹ ਗੁਰਦੁਆਰੇ ਦਾ ਚੌਂਕੀਦਾਰ ਹੁੰਦਾ ਏ, ਮਾਲਕ ਨਹੀਂ ਹੁੰਦਾ। ਉੱਥੇ ਦੀਆਂ ਗੋਲਕਾਂ ਦੇ ਨਾਲ ਆਪਣੇ ਕੰਮ ਨਹੀਂ ਸਾਰਦਾ, ਉਹ ਤੇ ਚੌਂਕੀਦਾਰ ਹੈ, ਕੇਵਲ ਸੇਵਾ ਕਰਨ ਵਾਸਤੇ ਖਲੋਂਦਾ ਏ। ਉਹਨੂੰ ਕਹਿੰਦੇ ਅਕਾਲੀ। ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਧਰਮ ਦੇ ਜੰਗ ਲਈ ਚੜ੍ਹੇ ਮੁਖ ਲਾਲੀ ਹੈ। ਉਹਦੇ ਅੰਦਰ ਤੇ ਧਰਮ ਦੇ ਜੰਗ ਲਈ ਇਹ ਲਾਲੀ ਜਿਹੜੀ ਹੈ ਚੜ੍ਹਦੀ, ਉਹਦੇ ਮੁਖ ਦੇ ਉੱਤੇ ਲਾਲੀ ਆਉਂਦੀ ਧਰਮ ਦੇ ਜੰਗ ਵਾਸਤੇ, ਪਰ ਇੱਥੇ ਧਰਮ ਨੂੰ ਖਤਮ ਕਰਨ ਵਾਸਤੇ ਇਹ ਲੋਕ ਤੁਰੇ ਹੋਏ ਨੇ, ਫਿਰ ਵੀ ਆਪਣੇ ਆਪ ਨੂੰ ਅਕਾਲੀ ਅਖਵਾਉਂਦੇ ਨੇ। ਲੱਖ ਲਾਹਨਤ ਤੁਹਾਡੇ ਉੱਤੇ ਇਹੋ ਜਿਹਿਆਂ ਦੇ। ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਧਰਮ ਦੇ ਜੰਗ ਲਈ ਚੜ੍ਹੇ ਮੁਖ ਲਾਲੀ ਹੈ। ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ, ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ ਹੈ। ਅਸਲ ਵਿੱਚ ਅਕਾਲੀ ਕੌਣ ਹੁੰਦਾ? ਜਿਹੜਾ ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਮੰਨਦਾ, ਉਸ ਨੂੰ ਅਕਾਲੀ ਆਖਿਆ ਜਾਂਦਾ ਹੈ। ਤੇ ਜਿਹੜਾ ਬਹੁਤਿਆਂ ਨੂੰ ਮੰਨਦਾ ਹੋਵੇ ਉਹ ਅਕਾਲੀ ਨਹੀਂ ਹੁੰਦਾ। ਹਾਂ, ਉਸ ਨੂੰ ਇਹ ਆਖਿਆ ਜਾ ਸਕਦਾ ਹੈ ਜਿਵੇਂ ਕੁੱਤਾ ਇੱਕ ਥਾਂ ਤੋਂ ਦੂਜੇ ਥਾਂ ਤੇ, ਦੂਜੇ ਥਾਂ ਤੋਂ ਤੀਜੇ ਥਾਂ ਤੇ ਮੂੰਹ ਮਾਰਦਾ ਫਿਰਦਾ ਏ, ਉਹੀ ਸ਼ਾਇਦ ਹਾਲ ਇਹਨਾਂ ਲੋਕਾਂ ਦਾ ਹੋ ਚੁੱਕਿਆ ਏ। ਜਿਵੇਂ ਭਾਈ ਗੁਰਦਾਸ ਜੀ ਨੇ ਆਖਿਆ ਨਾ, ਕੁੱਤਾ ਰਾਜ ਬਹਾਲੀਐ ਫਿਰ ਚੱਕੀ ਚੱਟੈ, ਵੀ ਕੁੱਤੇ ਨੂੰ ਭਾਵੇਂ ਰਾਜ ਦੇ ਦਿਓ ਪਰ ਚਟਨੀ ਤੇ ਉਹਨੇ ਚੱਕੀ ਹੈ ਨਾ। ਉਸ ਹਿਸਾਬ ਕਿਤਾਬ ਜਿਹੜਾ ਏ ਕੁਝ ਇਸ ਤਰ੍ਹਾਂ ਦਾ ਚੱਲਿਆ ਹੋਇਆ। ਭਾਈ ਗੁਰਦਾਸ ਜੀ ਨੇ ਇੱਕ ਗੱਲ ਆਖੀ ਸੀ, ਕੱਲ ਆਈ ਕੁੱਤੇ ਮੁਹੀ ਖਾਜ ਹੋਇਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਜਿਨ੍ਹਾਂ ਰਾਜਿਆਂ ਨੇ ਪਰਜਾ ਦੀ ਰਾਖੀ ਕਰਨੀ ਸੀ, ਅੱਜ ਉਹੀ ਰਾਜੇ ਨੇ ਜਿਹੜੇ ਆਪਣੀ ਪਰਜਾ ਨੂੰ ਵੀ ਖਾਣ ਲੱਗੇ ਹੋਏ ਨੇ। ਮੈਨੂੰ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਉਹ ਪਾਵਨ ਬਾਣੀ ਦੀਆਂ ਉਹ ਪੰਕਤੀਆਂ ਨੇ ਜਿਹੜੀਆਂ ਉਹ ਚੇਤੇ ਆ ਜਾਂਦੀਆਂ ਨੇ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਖਿਆ, ਲੱਭ ਪਾਪ ਦੋਏ ਰਾਜਾ ਮਹਿਤਾ, ਕੂੜ ਹੋਆ ਸਿਕਦਾਰ, ਕਾਮ ਨੇਬ ਸਦ ਪੁੱਛੀਐ ਬਹਿ ਬਹਿ ਕਰੈ ਵਿਚਾਰ। ਕਿ ਤੁਸੀਂ ਦੇਖੋ ਹਾਲਾਤ ਜਿਹੜੇ ਨੇ ਉਹ ਕੀ ਬਣੇ ਹੋਏ ਨੇ। ਵੈਸੇ ਤੇ ਇਹਨਾਂ ਸ਼ਬਦਾਂ ਦੇ ਅੰਦਰ ਸਾਡੇ ਆਤਮਿਕ ਜੀਵਨ ਦੇ ਅੰਦਰ ਦੀ ਗੱਲ ਕੀਤੀ ਗਈ ਹੈ, ਪਰ ਜਦੋਂ ਅਸੀਂ ਇਹਨਾਂ ਸ਼ਬਦਾਂ ਨੂੰ ਆਪਣੇ ਸਮਾਜ ਦੇ ਉੱਤੇ ਢੁਕਾ ਕੇ ਵੇਖਦੇ ਹਾਂ ਤੇ ਇਹ ਸ਼ਬਦ ਉੱਥੇ ਵੀ ਬੜੇ ਸੋਹਣੇ ਢੁਕਦੇ ਨੇ ਜੋ ਅੱਜ ਦੇ ਸਾਡੇ ਹਾਲਾਤ ਨੇ ਜਿਹੜੇ ਉਹ ਬਣੇ ਹੋਏ ਨੇ। ਲੱਭ ਦਾ ਮਤਲਬ ਹੈ ਲਾਲਚ। ਹੁਣ ਲਾਲਚ ਜਿਹੜਾ ਏ ਕਹਿੰਦੇ ਪਾਪ ਦੇ ਨਾਲ ਉਹ ਬਹਿੰਦਾ ਏ, ਵਿਚਾਰ ਚਰਚਾ ਹੁੰਦੀ ਹੈ। ਲੱਭ ਪਾਪ ਦੋਏ ਰਾਜਾ ਮਹਿਤਾ, ਲੱਭ ਲਾਲਚ ਜਿਹੜਾ ਏ ਉਹ ਰਾਜਾ ਬਣਿਆ ਹੋਇਆ ਏ ਤੇ ਪਾਪ ਜਿਹੜਾ ਏ ਉਹ ਮਹਿਤਾ ਉਹਦਾ ਵਜ਼ੀਰ ਬਣਿਆ ਹੋਇਆ ਏ। ਹੁਣ ਤੁਸੀਂ ਵੇਖੋ ਨਾ, ਇਹ ਚੀਜ਼ ਕੀ ਅੱਜ ਸਾਡੇ ਸਮਾਜ ਦੇ ਅੰਦਰ ਵਾਪਰਦੀ ਨਹੀਂ ਪਈ ਕਿ ਜਿੰਨੇ ਵੀ ਸਾਡੇ ਆ ਲੀਡਰ ਲੋਕ ਨੇ, ਭਾਵੇਂ ਉਹ ਧਾਰਮਿਕ ਲੀਡਰ ਹੋਵੇ ਭਾਵੇਂ ਉਹ ਸਿਆਸੀ ਲੀਡਰ ਹੋਣ, ਇਹ ਲੱਭ ਦੀ ਜਗ੍ਹਾ ਦੇ ਉੱਤੇ ਇਹਨਾਂ ਨੂੰ ਲਿਆ ਜਾ ਸਕਦਾ। ਇਹਨਾਂ ਨੂੰ ਲਾਲਚ ਹੈ ਨਾ ਆਪਣੀਆਂ ਕੁਰਸੀਆਂ ਦਾ, ਤਾਂਹੀਓ ਤੇ ਇਸ ਤਰ੍ਹਾਂ ਦੇ ਇਹ ਕਾਰੇ ਕਰੀ ਜਾਂਦੇ ਨੇ। ਜਥੇਦਾਰ ਨੇ ਜਿਹੜੇ ਉਹ ਪੁੱਠੇ ਸਿੱਧੇ ਬਿਆਨ ਦੇਈ ਜਾਂਦੇ ਨੇ, ਕਦੀ ਸੌਦੇ ਸਾਧ ਨੂੰ ਮਾਫ ਕਰ ਦਿੰਦੇ ਨੇ, ਕਦੀ ਹੋਰ ਪੁੱਠੇ ਸਿੱਧੇ ਇਹਨਾਂ ਨੇ ਬੇਅੰਤ ਬਿਆਨ ਦਿੱਤੇ ਨੇ ਆਪਣੀਆਂ ਕੁਰਸੀਆਂ ਨੂੰ ਬਚਾਉਣ ਵਾਸਤੇ। ਦੂਜੇ ਪਾਸੇ ਜਿਹੜੇ ਸਿਆਸੀ ਲੋਕ ਨੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਚਾਹੀਦੀਆਂ ਨੇ ਤਾਂ ਕਿ ਉਹਨਾਂ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਇਸੇ ਤਰ੍ਹਾਂ ਚੱਲਦੀਆਂ ਰਹਿਣ ਤੇ ਮਾਇਆ ਦੇ ਗੱਫੇ ਉਹਨਾਂ ਦੇ ਘਰ ਆਉਂਦੇ ਰਹਿਣ। ਲਾਲਚ ਉੱਥੇ ਵੀ ਹੈਗਾ। ਲੱਭ ਤੇ ਪਾਪ। ਹੁਣ ਪਾਪ ਦਾ ਮਤਲਬ ਹੁੰਦਾ ਏ ਭੈੜੀ ਸੋਚਣੀ। ਪਾਤਸ਼ਾਹ ਜੀ ਨੇ ਆਖਿਆ, ਕਹਿੰਦੇ ਭੈੜੀ ਸੋਚ ਕਿਹਨਾਂ ਦੀ ਹੈ? RSS ਵਾਲਿਆਂ ਦੀ। ਹੁਣ RSS ਵਾਲੇ ਜਿਹੜੇ ਨੇ ਉਹ ਇਹਨਾਂ ਲੋਕਾਂ ਨੂੰ ਸਲਾਹ ਦਿੰਦੇ ਨੇ ਤੇ ਇਹ ਅੱਗਿਓਂ ਦੀ ਲਾਲਚੀ ਨੇ। ਹੁਣ ਇਹ ਲਾਲਚੀ ਨੇ, ਇਕੱਠੇ ਹੋ ਕੇ ਬੈਠੇ ਹੋਏ ਨੇ। ਰਾਜਾ ਤੇ ਮਹਿਤਾ ਵਾਲਾ ਜਿਹੜਾ ਇਹਨਾਂ ਦਾ ਜਿਹੜਾ ਕਨੈਕਸ਼ਨ ਹੈ ਨਾ ਉਹ ਜੁੜਿਆ ਹੋਇਆ ਹੈ। ਲੱਭ ਪਾਪ ਦੋਏ ਰਾਜਾ ਮਹਿਤਾ, ਜਿੱਥੇ ਇਹ ਦੋਵੇਂ ਜਾਣੇ ਇਕੱਠੇ ਹੋ ਜਾਂਦੇ ਨੇ, ਲਾਲਚ ਤੇ ਪਾਪ ਜਿਹੜਾ ਇਹ ਜਿੱਥੇ ਇਕੱਠਾ ਹੋ ਜਾਂਦਾ ਏ ਉੱਥੇ ਪਾਪ ਦੇ ਕੋਲੋਂ ਲਾਲਚ ਜਿਹੜਾ ਏ ਉਹ ਸਲਾਹ ਲੈਂਦਾ ਏ ਤੇ ਉਹ ਲਾਲਚ ਜਿਹੜਾ ਏ ਅੱਗੇ ਪੁੱਠੇ ਕੰਮ ਕਰਵਾਉਂਦਾ ਏ। ਤੇ ਫਿਰ ਹੁੰਦਾ ਪਤਾ ਕੀ ਹੈ? ਲਬ ਪਾਪ ਦੋਏ ਰਾਜਾ ਮਹਿਤਾ ਕੂੜ ਹੁਆ ਸਿਕਦਾਰ। ਉੱਥੇ ਕੂੜ ਝੂਠ ਪ੍ਰਧਾਨ ਹੋ ਜਾਂਦਾ ਏ। ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਉੱਥੇ ਕੂੜ ਪ੍ਰਧਾਨ ਹੋ ਜਾਂਦਾ ਏ। ਤੇ ਪਾਤਸ਼ਾਹ ਜੀ ਨੇ ਆਖਿਆ, ਕਾਮ ਨੇਬ ਸਦ ਪੁੱਛੀਐ ਬਹਿ ਬਹਿ ਕਰੈ ਵਿਚਾਰ। ਉੱਥੇ ਕਾਮ ਨੇਬ, ਆ ਕਾਮ ਨੇਬ ਤੋਂ ਭਾਵ ਤੁਸੀਂ ਆ ਲੈ ਲਓ, ਆ ਪਖੰਡੀ ਸਾਧ, ਇਹ ਵੀ ਕਾਮੀ ਸਾਧ ਹੀ ਨੇ ਸਾਰੇ। ਇਹ ਬਲਾਤਕਾਰੀ ਸਾਧਾਂ ਦੇ ਕੋਲੋਂ ਜਿਹੜੀਆਂ ਨੇ ਉੱਥੇ ਉਹਨਾਂ ਨੂੰ ਬੁਲਾਇਆ ਜਾਂਦਾ ਏ, ਉਹਨਾਂ ਨੂੰ ਵੀ ਕਿਹਾ ਜਾਂਦਾ ਤੁਸੀਂ ਵੀ ਆਪਣੀਆਂ ਸਲਾਹਾਂ ਦਿਓ ਸਾਨੂੰ ਆ ਕੇ। ਕਾਮ ਨੇਬ ਸਦ ਪੁੱਛੀਐ, ਉਹਨਾਂ ਨੂੰ ਵੀ ਪੁੱਛਿਆ ਜਾਂਦਾ ਏ। ਬਹਿ ਬਹਿ ਕਰੇ ਵਿਚਾਰ, ਤੇ ਇਹ ਬਹਿ ਬਹਿ ਕੇ ਵਿਚਾਰਾਂ ਕਰਦੇ ਨੇ ਕਿ ਕੌਮ ਨੂੰ ਤਬਾਹ ਕਿੱਦਾਂ ਕੀਤਾ ਜਾਵੇ। ਇਹਨਾਂ ਨੂੰ ਸਿੱਖੀ ਚੰਗੀ ਨਹੀਂ ਲੱਗਦੀ। ਇੱਕ ਬੇਨਤੀ ਕਰਾਂ ਗੁਰੂ ਪਿਆਰਿਓ, ਤੁਸੀਂ ਵੇਖੋ ਜਦੋਂ ਸਿੱਖੀ ਦਾ ਘਾਣ ਹੋ ਰਿਹਾ ਸੀਗਾ ਪਿਛਲੇ ਸਾਲਾਂ ਦੇ ਵਿੱਚ, ਭਾਵੇਂ ਉਹ ਨਸ਼ੇ ਦੇ ਰੂਪ ਦੇ ਵਿੱਚ ਸਿੱਖੀ ਦਾ ਘਾਣ ਕੀਤਾ ਜਾ ਰਿਹਾ ਸੀ, ਸਿੱਖ ਨੌਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਸੀ, ਭਾਵੇਂ ਉਹ ਪੰਜਾਬੀ ਗਾਇਕਾਂ ਦੇ ਦੁਆਰਾ ਅਸ਼ਲੀਲ ਗਾਣਿਆਂ ਦੇ ਦੁਆਰਾ ਸਿੱਖ ਨੌਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਸੀ, ਤੇ ਭਾਵੇਂ ਡੇਰਾਵਾਦ ਵਾਲੇ ਪਾਸੇ ਨੂੰ ਲਾ ਕੇ ਨੌਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਸੀ। ਸਾਡੇ ਸਮਾਜ ਦਾ ਹਾਲ ਤੇ ਐਸਾ ਕਰ ਦਿੱਤਾ ਗਿਆ ਸੀ, ਜਿਵੇਂ ਪਾਤਸ਼ਾਹ ਨੇ ਬਾਣੀ ਦੇ ਅੰਦਰ ਆਖ ਦਿੱਤਾ ਨਾ, ਜਿਉਂ ਪ੍ਰਾਣੀ ਜਲ ਬਿਨ ਹੈ ਮਰਤਾ ਤਿਉਂ ਸਿੱਖ ਗੁਰ ਬਿਨ ਮਰ ਜਾਈ। ਸਿੱਖ ਨੂੰ ਗੁਰੂ ਤੋਂ ਦੂਰ ਕਰ ਦਿੱਤਾ ਗਿਆ ਤਾਂ ਕਿ ਇਹ ਮਰ ਜਾਣ। ਹੁਣ ਪਹਿਲਾਂ ਸਿੱਖ ਨੂੰ ਗੁਰੂ ਤੋਂ ਦੂਰ ਇਸ ਢੰਗ ਦੇ ਨਾਲ ਕੀਤਾ ਗਿਆ, ਉਹਨਾਂ ਨੂੰ ਨਸ਼ਿਆਂ 'ਚ ਫਸਾ ਕੇ, ਇਹਨਾਂ ਗਲਤ ਗੱਲਾਂ ਦੇ ਵਿੱਚ ਫਸਾ ਕੇ, ਵਹਿਮਾਂ ਭਰਮਾਂ ਕਰਮਕਾਂਡਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਸੱਚੇ ਗੁਰੂ ਤੋਂ ਦੂਰ ਕਰ ਦਿੱਤਾ ਗਿਆ ਤੇ ਝੂਠੇ ਗੁਰੂਆਂ ਵਾਲੇ ਪਾਸੇ ਨੂੰ ਤੋਰ ਦਿੱਤਾ। ਪਰ ਹੁਣ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਗੁਰਮਤਿ ਦਾ ਪ੍ਰਚਾਰ ਹੋਣ ਲੱਗਾ, ਕੁਝ ਨਿਡਰ ਬੁਲਾਰੇ ਜਿਹੜੇ ਨੇ ਉਹ ਉੱਠੇ, ਉਹਨਾਂ ਨੇ ਸੱਚ ਦਾ ਹੋਕਾ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਦਿੱਤਾ ਤੇ ਇਹਨਾਂ ਲੋਕਾਂ ਨੂੰ ਫਿਰ ਹੱਥਾਂ ਪੈਰਾਂ ਦੀ ਪੈ ਗਈ ਕਿ ਜਿਹੜੀ ਨੌਜਵਾਨੀ ਨੂੰ ਅਸੀਂ ਨਸ਼ਿਆਂ ਦੇ ਵਿੱਚ ਲਾ ਕੇ ਪੰਜਾਬੀ ਗਾਇਕਾਂ ਦੇ ਦੁਆਰਾ ਜਿਨ੍ਹਾਂ ਨੂੰ ਖਤਮ ਕਰਨਾ ਚਾਹੁੰਦੇ ਸੀ, ਉਹ ਨੌਜਵਾਨੀ ਤੇ ਫਿਰ ਗੁਰਮਤਿ ਵਾਲੇ ਪਾਸੇ ਨੂੰ ਆ ਰਹੀ ਹੈ, ਉਹ ਤੇ ਫਿਰ ਸੱਚ ਦੇ ਰਾਹ ਦੇ ਉੱਤੇ ਤੁਰਨਾ ਸ਼ੁਰੂ ਕਰ ਰਹੀ ਹੈ। ਇਹਨਾਂ ਲੋਕਾਂ ਨੂੰ ਡਰ ਪੈ ਗਿਆ ਕਿ ਕਿਤੇ ਫਿਰ ਉਹ ਨੌਜਵਾਨੀ ਜਿਹੜੀ ਹੈ ਉਸੇ ਢੰਗ ਨਾਲ ਜਾਗ ਨਾ ਪਵੇ, ਤੇ ਇਹਨਾਂ ਨੇ ਹੁਣ ਆਹ ਕਦਮ ਨੇ ਜਿਹੜੇ ਉਹ ਚੁੱਕਣੇ ਸ਼ੁਰੂ ਕਰ ਦਿੱਤੇ ਨੇ ਕਿ ਸਿੱਧੀਆਂ ਹੀ ਸਿੱਖਾਂ ਨੂੰ ਗੋਲੀਆਂ ਮਾਰ ਦਿਓ, ਇਹਨਾਂ ਦੇ ਉੱਤੇ ਲਾਠੀ ਚਾਰਜ ਕਰ ਦਿਓ, ਅੰਨ੍ਹੇਵਾਹ ਜਿਹਨੂੰ ਕੁੱਟਣਾ ਏ ਕੁੱਟ ਦਿਓ, ਕੋਈ ਫਰਕ ਨਹੀਂ ਪੈਂਦਾ ਇਹਨਾਂ ਲੋਕਾਂ ਨੂੰ। ਸੋ ਇਹਨਾਂ ਲੋਕਾਂ ਦਾ ਅੱਜ ਜੋ ਹਿਸਾਬ ਕਿਤਾਬ ਹੈ ਨਾ ਕੁਝ ਉਹ ਐਸਾ ਬਣ ਚੁੱਕਿਆ ਏ। ਗੁਰੂ ਪਿਆਰਿਓ, ਮੈਂ ਤਾਂ ਇੱਕ ਬੇਨਤੀ ਕਰਨੀ ਚਾਹਾਂਗਾ, ਵੇਖੋ ਅੱਜ ਜੋ ਸਾਡੇ ਸਮਾਜ ਦਾ ਅੱਜ ਜੋ ਹਾਲ ਹੈ ਨਾ, ਅੱਜ ਇਹ ਹਾਲ ਕੇਵਲ ਅੱਜ ਦੀ ਗੱਲ ਨਹੀਂ ਹੈ, ਇਹ ਹਾਲ ਬਹੁਤ ਪਿਛਲੇ ਸਮੇਂ ਤੋਂ ਚੱਲਦਾ ਆ ਰਿਹਾ ਹੈ। ਤੇ ਕਿਤੇ ਨਾ ਕਿਤੇ ਸਾਡੀ ਹੀ ਸੰਗਤ ਨੇ ਇਸ ਚੀਜ਼ ਨੂੰ ਬੜਾਵਾ ਵੀ ਦਿੱਤਾ ਹੈ। ਜਿਨ੍ਹਾਂ ਨੂੰ ਅਸੀਂ ਜਥੇਦਾਰ ਕਹਿਣ ਤੋਂ ਵੀ ਅੱਜ ਦੂਰ ਭੱਜਦੇ ਆ ਨਾ, ਕਿਉਂਕਿ ਉਹਨੇ ਸੌਦੇ ਵਾਲਾ ਜਿਹੜਾ ਪੁੱਠਾ ਕੰਮ ਜਿਹੜਾ ਕੀਤਾ ਵੀ ਸੌਦੇ ਸਾਧ ਨੂੰ ਉਹਨੇ ਮਾਫ ਕਰ ਦਿੱਤਾ, ਅਸੀਂ ਹੁਣ ਕਹਿੰਦੇ ਆ ਵੀ ਉਹ ਸਾਡਾ ਜਥੇਦਾਰ ਨਹੀਂ ਹੈ। ਪਰ ਜਿਹੜੇ ਫੈਸਲੇ ਉਸੇ ਜਥੇਦਾਰ ਨੇ ਅੱਜ ਤੋਂ ਪਹਿਲਾਂ ਸੁਣਾਏ ਸੀ, ਕਿ ਉਹ ਫੈਸਲੇ ਠੀਕ ਸੀਗੇ? ਜੇ ਅਸੀਂ ਉਦੋਂ ਕੋਈ ਐਕਸ਼ਨ ਲੈ ਲਿਆ ਹੁੰਦਾ, ਉਦੋਂ ਸਿੰਘ ਸਾਹਿਬਾਨ ਸਿੰਘ ਸਾਹਿਬਾਨ ਕਹਿ ਕੇ ਉਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਨਾ ਪਾਏ ਹੁੰਦੇ, ਤੇ ਸ਼ਾਇਦ ਅੱਜ ਵਾਲੀਆਂ ਇਹ ਘਟਨਾਵਾਂ ਨਾ ਵਾਪਰਦੀਆਂ। ਸ਼ਾਇਦ ਅੱਜ ਵਾਲੀਆਂ ਇਹ ਘਟਨਾਵਾਂ ਨਾ ਵਾਪਰਦੀਆਂ। ਜਦੋਂ ਸ਼੍ਰੀ ਚੰਦ ਦੇ ਬਾਰੇ ਉਹਨੇ ਬੋਲਿਆ ਤੇ ਉਦੋਂ ਐਕਸ਼ਨ ਲਿਆ ਜਾਂਦਾ। ਜਦੋਂ ਹੋਰ ਨਾਨਕਸ਼ਾਹੀ ਕੈਲੰਡਰ ਦੀ ਗੱਲ ਚੱਲਦੀ, ਉੱਥੇ ਉਹਨੇ ਪੁੱਠਾ ਫੈਸਲਾ ਸੁਣਾਇਆ ਜਥੇਦਾਰ ਨੇ, ਤਾਂ ਕੋਈ ਐਕਸ਼ਨ ਲਿਆ ਜਾਂਦਾ। ਜਦੋਂ ਕੌਮ ਦੇ ਵਿਦਵਾਨਾਂ ਨੂੰ ਕੌਮ ਦੇ ਵਿੱਚੋਂ ਛੇਕਿਆ ਗਿਆ, ਉਦੋਂ ਕੋਈ ਐਕਸ਼ਨ ਲਿਆ ਜਾਂਦਾ? ਨਹੀਂ, ਉਦੋਂ ਸਾਡੀ ਕੌਮ ਸੁੱਤੀ ਪਈ ਸੀ। ਉਦੋਂ ਸਾਡੀ ਕੌਮ ਸੁੱਤੀ ਪਈ ਸੀ। ਸਾਡੀ ਕੌਮ ਉਦੋਂ ਜਾਗਦੀ ਹੈ ਜਦੋਂ ਇਹਦੇ ਗਲ ਤੱਕ ਕੋਈ ਪੁੱਜ ਜਾਂਦਾ ਹੈ। ਇਹਦਾ ਗਲਾ ਘੋਟਣਾ ਜਦੋਂ ਕੋਈ ਸ਼ੁਰੂ ਕਰੇ ਨਾ, ਇਹ ਫਿਰ ਜਾਗਦੀ ਹੈ। Guru ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਚੱਲ ਰਹੀ ਹੈ ਕਿ ਉਹਨਾਂ ਲੋਕਾਂ ਨੇ ਪੰਨੇ ਫਾੜੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਦੀ ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਹੈ। ਪਰ ਮੈਂ ਇੱਕ ਗੱਲ ਪੁੱਛਣੀ ਚਾਹਾਂਗਾ ਆਪਣੀ ਕੌਮ ਦੇ ਸੱਜਣਾ ਦੇ ਕੋਲੋਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀ ਇਹ ਹੋਣੀ ਹੋਈ ਹੈ? ਕੀ ਇਸ ਤੋਂ ਪਹਿਲਾਂ ਕਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋਈ? ਆਨੰਦਸਰੀਆਂ ਦੇ ਡੇਰੇ ਦੇ ਵਿੱਚ ਕਦੀ ਜਾ ਕੇ ਵੇਖੋ, ਬਹੁਤੇ ਤੇ ਜਾਂਦੇ ਵੀ ਨੇ ਆਪਣੇ ਆਪ ਨੂੰ ਸਿੱਖ ਖਵਾਉਣ ਵਾਲੇ, ਕਿ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋ ਰਹੀ? ਗੁਰੂ ਗ੍ਰੰਥ ਸਾਹਿਬ ਦੀ ਬੀੜ ਦਾ ਪ੍ਰਕਾਸ਼ ਕਰਕੇ ਨਾਲ ਆਪਣੇ ਪਖੰਡੀ ਸਾਧਾਂ ਦੀਆਂ ਫੋਟੋਆਂ ਲਾਈਆਂ ਹੋਈਆਂ, ਕੀ ਇਹ ਬੇਅਦਬੀ ਨਹੀਂ? ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹ ਬ੍ਰਾਹਮਣੀ ਕਰਮਕਾਂਡ ਸਾਰੇ ਦੇ ਸਾਰੇ ਹੁੰਦੇ ਨੇ, ਕੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ? ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ ਕੋਈ ਬੰਦਾ ਜਿਹੜਾ ਏ ਆਪਣੀ ਗੱਦੀ ਲਾ ਕੇ ਬਹਿ ਜਾਂਦਾ ਏ, ਕੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ? ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ ਹੋਰ ਹੋਰ ਗ੍ਰੰਥਾਂ ਦਾ ਪ੍ਰਕਾਸ਼, ਕੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ? ਵੱਡੇ ਵੱਡੇ ਤਖਤਾਂ ਦੇ ਉੱਤੇ ਗੁਰੂ, ਜਿਨ੍ਹਾਂ ਨੂੰ ਇਹ ਤਖਤ ਆਖਦੇ ਨੇ, ਉਹਨਾਂ ਦੇ ਉੱਤੇ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਉਹਨਾਂ ਗ੍ਰੰਥਾਂ ਦਾ ਪ੍ਰਕਾਸ਼ ਕੀਤਾ ਹੋਇਆ, ਕੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ? ਕੀ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਬੇਅਦਬੀ ਨਹੀਂ, ਜਿਹੜੇ ਦੁੱਖ ਭੰਜਨੀ ਵਰਗੇ ਗੁਟਕੇ ਤਿਆਰ ਕਰ ਦਿੱਤੇ ਗਏ ਤੇ ਸਾਡੇ ਲੋਕ ਆਮ ਇਹਨਾਂ ਦੁੱਖ ਭੰਜਨੀ ਦੇ ਗੁਟਕਿਆਂ ਨੂੰ ਲੈ ਲੈ ਕੇ ਪੜ੍ਹਦੇ ਨੇ, ਜਦ ਕਿ ਦੁੱਖ ਭੰਜਨੀ ਨਾਮ ਦੀ ਬਾਣੀ ਕੋਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਹੀ ਨਹੀਂ। ਇਹ ਆਪੂ ਬਣਾਈਆਂ ਬਾਣੀਆਂ, ਗੁਰੂ ਗ੍ਰੰਥ ਸਾਹਿਬ ਵਿੱਚੋਂ ਸ਼ਬਦ ਲੈ ਕੇ ਤੇ ਆਪਣਾ ਹੀ ਆ ਟਾਈਟਲ ਲਿਖ ਦਿੱਤਾ ਉੱਤੇ ਵੀ ਇਹ ਦੁੱਖ ਭੰਜਨੀ ਦੀ ਬਾਣੀ ਹੈ, ਇਹ ਸੰਕਟ ਮੋਚਨ ਦੀ ਬਾਣੀ ਹੈ। ਕੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ? ਅਸੀਂ ਉਦੋਂ ਕਿਉਂ ਨਹੀਂ ਬੋਲਦੇ? ਗੁਰੂ ਪਿਆਰਿਓ, ਜਦੋਂ ਜੇਕਰ ਅਸੀਂ ਪਹਿਲਾਂ ਹੀ ਬੋਲ ਪਏ ਹੁੰਦੇ ਨਾ, ਜਦੋਂ ਤੋਂ ਇਹ ਬੇਅਦਬੀਆਂ ਸ਼ੁਰੂ ਹੋਈਆਂ ਨੇ, ਜਦੋਂ ਤੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲੋਂ ਤੋੜ ਕੇ ਤਸਵੀਰਾਂ ਦੇ ਨਾਲ ਜੋੜਨਾ ਸ਼ੁਰੂ ਕੀਤਾ, ਪਖੰਡੀ ਸਾਧਾਂ ਦੇ ਨਾਲ ਜੋੜਨਾ ਸ਼ੁਰੂ ਕੀਤਾ, ਤੇ ਸ਼ਾਇਦ ਅੱਜ ਇਹ ਨੌਬਤ ਜਿਹੜੀ ਹੈ ਉਹ ਨਾ ਆਉਂਦੀ। ਸਾਡੇ ਸਮਾਜ ਦਾ ਵੀ ਹਾਲ ਜਿਹੜਾ ਏ ਉਹ ਬਹੁਤ ਬੁਰਾ ਏ, ਕਿਉਂਕਿ ਅਸੀਂ ਵੀ ਸੱਚ ਦੇ ਸਿਧਾਂਤ ਤੋਂ ਕੋਹਾਂ ਦੂਰ ਹਾਂ। ਇੱਕ ਬੇਨਤੀ ਕਰਾਂਗਾ ਗੁਰੂ ਸਵਾਰਿਓ, ਅੱਜ ਜੇ ਜਾਗੇ ਆ ਨਾ, ਹੁਣ ਦੁਬਾਰਾ ਸੌਂਇਓ ਨਾ।
ਅੱਜ ਇਹ ਜਾਗੇ ਆ ਤੇ ਹੁਣ ਦੁਬਾਰਾ ਸੋਇਓ ਨਾ, ਹੁਣ ਜਾਗ ਪਈਏ, ਪੂਰਨ ਤੌਰ ਦੇ ਉੱਤੇ ਜਾਗ ਪਈਏ। ਜੇ ਅੱਜ ਹੁਣ ਸਾਡੀ ਜਾਗ ਖੁੱਲ੍ਹ ਗਈ ਹੈ ਨਾ, ਤੇ ਹੁਣ ਪੂਰਨ ਤੌਰ ਦੇ ਉੱਤੇ ਜਾਗ ਪਈਏ। ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹ ਕੇ, ਵਿਚਾਰ ਕੇ, ਜੀਵਨ ਦੇ ਅੰਦਰ ਕਮਾਈਏ ਤੇ ਆਪਣੇ ਜੀਵਨ ਦੇ ਅੰਦਰ ਇਹ ਸਿਧਾਂਤ ਜਿਹੜਾ ਹੈ ਉਹ ਦ੍ਰਿੜ ਕਰ ਲਈਏ। ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ ਦਾ ਸਿਧਾਂਤ ਅਸੀਂ ਜਦੋਂ ਆਪਣੇ ਜੀਵਨ ਅੰਦਰ ਲੈ ਆਵਾਂਗੇ ਤਾਂ ਹੀ ਇਹ ਸਾਡਾ ਜੀਵਨ ਜਿਹੜਾ ਹੈ ਉਹ ਸੁਖਾਲਾ ਹੋ ਸਕਦਾ ਹੈ। ਨਹੀਂ ਤੇ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਅੰਦਰ ਵੀ ਬਣੇ ਰਹਿਣਗੇ, ਕਿਉਂਕਿ ਸਾਨੂੰ ਅਗਵਾਈ ਜਿਹੜੀ ਦੇਣੀ ਹੈ ਉਹ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਦੇਣੀ ਹੈ। ਜੇ ਫਿਰ ਬੰਦਿਆਂ ਦੇ ਪਿੱਛੇ ਲੱਗ ਗਏ ਨਾ, ਪਤਾ ਨਹੀਂ ਕਿਹੜਾ ਬੰਦਾ ਐਸਾ ਹੋਵੇ ਜਿਹੜਾ ਗਲਤ ਗਾਈਡ ਕਰ ਦੇਵੇ ਤੇ ਫਿਰ ਸਾਨੂੰ ਗਲਤ ਪਾਸੇ ਨੂੰ ਤੋਰ ਦੇਵੇ। ਪਾਤਸ਼ਾਹ ਨੇ ਬਾਣੀ ਅੰਦਰ ਆਖਿਆ ਨਾ, ਹਰਣਾ ਬਾਝਾਂ ਤੈ ਸਿਕਦਾਰਾਂ, ਇਹਨਾਂ ਪੜ੍ਹਿਆ ਨਾਉ, ਫਾਂਦੀ ਲੱਗੀ ਜਾਤ ਫਹਾਇਨ, ਅੱਗੇ ਨਾਹੀ ਥਾਉ। ਇਸ ਕਰਕੇ ਕਿਸੇ ਬੰਦੇ ਦੇ ਮਗਰ ਨਾ ਲੱਗ ਕੇ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ ਦੇਵਨ ਕੋ ਏਕੇ ਭਗਵਾਨ, ਇੱਕ ਗੁਰੂ ਦੇ ਪਿੱਛੇ ਲੱਗ ਕੇ, ਗੁਰੂ ਦੇ ਸਿਧਾਂਤ ਦੇ ਪਿੱਛੇ ਲੱਗ ਕੇ ਅਸੀਂ ਤੁਰਨਾ ਹੈ। ਕਿਸੇ ਵੀ ਬੰਦੇ ਦੇ ਉੱਤੇ ਯਕੀਨ ਨਾ ਕਰਦਿਆਂ ਹੋਇਆਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਦੇ ਉੱਤੇ ਯਕੀਨ ਕਰਕੇ ਅਸੀਂ ਆਪਣੇ ਜੀਵਨ ਨੂੰ ਜਿਹੜਾ ਹੈ ਉਹ ਤੋਰਨਾ ਸ਼ੁਰੂ ਕਰੀਏ। ਬਸ ਅੱਜ ਦੇ ਹਾਲਾਤਾਂ ਨੂੰ ਵੇਖ ਕੇ ਤਾਂ ਮੈਂ ਇੰਨੀ ਗੱਲ ਕਹਿ ਸਕਦਾ ਵਾਂ, मुद्दतें गुजरी हैं रंज़ो गम सहते हुए, अब तो शर्म सी आती है इस वतन को अपना वतन कहते हुए।